ਤੇ ਪੰਜਾਬ ਦੇ ਵਿੱਚ ਮਰਨ ਮਰਾਉਣ ਦਾ ਜਾਣੀ ਕਿ ਸਿਲਸਿਲਾ ਦਿਨੋਂ ਦਿਨ ਵੱਧਦਾ ਜਾ ਰਿਹਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਔਲਖ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ। ਦਿਨ ਦਿਹਾੜੇ ਇੱਕ ਪੰਤਾਲੀ ਸਾਲ ਦੀ ਔਰਤ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਹੋ ਜਾਂਦਾ ਹੈ। ਕੀ ਕਹਾਣੀ ਹੈ ਪੂਰੀ, ਉਸ ਪਰਿਵਾਰ ਦੇ ਘਰੇ ਅਸੀਂ ਪਹੁੰਚੇ ਹਾਂ, ਸਾਡੇ ਨਾਲ ਪਰਿਵਾਰ ਹੈ। ਇੱਧਰ ਜਿਸ ਔਰਤ ਦਾ ਕਤਲ ਹੁੰਦਾ, ਇਹ ਉਹਨਾਂ ਦੇ ਦਿਓ- ਦਿਓਰ ਲੱਗਦੇ ਸੀ, ਦਿਓਰ ਆਏ ਉਹਨਾਂ ਦੇ, ਤੇ ਪੂਰੀ ਕਹਾਣੀ ਆਪਾਂ ਇਹਨਾਂ ਤੋਂ ਸੁਣਾਂਗੇ ਵੀ ਜਿਹੜੀ ਕੱਲ ਤੁਹਾਡੀ ਭਰਜਾਈ ਦਾ ਦਿਨ ਦਿਹਾੜੇ ਜਾਣੀ ਕਿ ਤੇਜ਼ ਹਥਿਆਰ ਦੇ ਹਥਿਆਰ ਦੇ ਨਾਲ ਕਤਲ ਕਰ ਦਿੰਦਾ, ਤੇ ਜਿਹੜਾ ਕਤਲ ਕਰਦਾ ਸ਼ਖਸ ਉਹ ਕੌਣ ਆ ਤੇ ਕਤਲ ਹੁੰਦਾ ਕੀ ਆ, ਵਜ੍ਹਾ ਕੀ ਹੈ ਕਤਲ ਦੀ, ਸਾਰੀ ਕਹਾਣੀ ਕੀ ਹੈ?
ਸਰ, ਕਹਾਣੀ ਅੱਜ ਤੋਂ ਪਹਿਲਾਂ ਚਾਰ ਸਾਲ ਪਹਿਲਾਂ ਉਹ ਰਿਲੇਸ਼ਨਸ਼ਿਪ ਦੇ ਵਿੱਚ ਆਏ ਸੀਗੇ।
ਜੀ।
ਜਦੋਂ ਰਿਲੇਸ਼ਨਸ਼ਿਪ ਦੇ ਵਿੱਚ ਆਏ, ਉਹਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ। ਡੇਢ ਸਾਲ ਹੋ ਗਏ ਸੀ ਉਹਨੂੰ ਘਰ ਆਏ ਹੋਏ ਨੂੰ।
ਜੀ।
ਉਹਨੂੰ ਫੋਨ ਉਹਨੂੰ ਧਮਕੀਆਂ ਦਿੰਦਾ ਰਹਿੰਦਾ ਸੀ ਵੀ ਤੂੰ ਆਪਦਾ ਘਰ ਛੱਡ ਕੇ ਮੇਰੇ ਨਾਲ ਚੱਲ।
ਹੂੰ।
ਉਹ ਜਾਣਾ ਨਹੀਂ ਸੀ ਚਾਹੁੰਦੀ। ਉਹ ਜਦੋਂ ਜ਼ਬਰਦਸਤੀ ਕਰਦਾ ਸੀ, ਉਹ ਘਰ ਆ ਕੇ ਦੱਸਦੀ ਸੀ, ਅਸੀਂ ਦਰਖਾਸਤ ਦੇ ਦਿੰਦੇ ਸੀ। ਮੁਲਾਜ਼ਮ ਜਦੋਂ ਗੇੜਾ ਮਾਰਦੇ ਸੀ ਰੁਕ ਜਾਂਦੇ ਸੀਗੇ। ਮੁੜ ਕੇ ਫੇਰ ਪਤਾ ਨਹੀਂ ਨਸ਼ਾ ਕਰਦਾ ਸੀ, ਕੀ ਕਰਦਾ ਸੀ, ਉਹ ਫੇਰ ਟਿਕ ਟਕਾ ਤੋਂ ਬਾਅਦ ਫੇਰ ਆਉਣ ਲੱਗ ਜਾਂਦਾ ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਕੋਈ ਮੇਰਾ ਮਗਰਾ ਨਹੀਂ ਕਰਦਾ। ਜਦੋਂ ਸਾਨੂੰ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਵੀ ਆਹ ਗੱਲ ਹੈ, ਸੁਬਾਹ ਦੀ ਗੱਲ ਆ ਜੀ। ਉਹ ਇੱਥੇ ਜ਼ਿਮੀਂਦਾਰਾਂ ਦੇ ਕੰਮ ਕਰਨ ਜਾਂਦੇ ਆ। ਜਦੋਂ ਕੰਮ ਕਰਨ ਗਈ, ਉਹਦਾ ਉਹਨੇ ਮਗਰਾ ਕਰਕੇ ਉਹਦੇ 'ਤੇ ਜਾਨਲੇਵਾ ਹਮਲਾ ਕਰਤਾ।
ਜੀ। ਜਿਹੜਾ ਸ਼ਖਸ ਉਹ ਤੁਹਾਡੀ ਭਰਜਾਈ ਕੋਲੇ ਆਉਂਦਾ ਸੀ, ਉਹਦੇ ਨਾਲ ਰਿਲੇਸ਼ਨ ਬਣੇ ਹੋਏ ਸੀ, ਉਹ ਕਿਹੜੇ ਪਿੰਡ ਦਾ ਸੀ ਤੇ ਕੀ ਨਾਂ ਸੀ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਦੀ ਉਮਰ ਵੀ ਤਕਰੀਬਨ ਬਸ ਇੰਨੀ ਕੁ ਹੋਊਗੀ ਪੰਤਾਲੀ ਛਿਆਲੀ ਸਾਲ। ਗੋਰਾ ਉਹਦਾ ਨਾਂ ਸੀ, ਕੋਟਕਪੂਰਾ ਉਹਦਾ ਸ਼ਹਿਰ ਆ। ਆਪਣੇ ਸ਼ਹੀਦ ਭਗਤ ਸਿੰਘ ਜਿਹੜਾ ਹੁਣ ਬਣਿਆ ਹੋਇਆ ਹੈ ਚੌਂਕ, ਪਹਿਲੋਂ ਉਹਨੂੰ ਆਪਣੇ ਜੈਤੋ ਚੁੰਗੀ ਕਹਿੰਦੇ ਸੀ, ਉਸ ਦੇ ਨਜ਼ਦੀਕ ਪੰਪ ਆ, ਉਹਦੇ ਨਾਲ ਉਹਦਾ ਘਰ ਆ ਜੀ।
ਕੀ ਉਹ ਆਦਮੀ ਵਿਆਹਿਆ ਹੋਇਆ, ਬਾਲ ਬੱਚਿਆਂ ਵਾਲਾ?
ਨਹੀਂ ਜੀ, ਉਹ ਬਾਲ ਬੱਚੇ ਵਾਲਾ ਨਹੀਂ। ਉਹਨੇ ਆਪਦੇ ਘਰ ਵਾਲੀ ਪਹਿਲੋਂ ਬਹੁਤ ਟਾਈਮ, ਸੱਤ ਸਾਲ ਹੋ ਗਏ, ਅੱਠ ਉਹਨੂੰ ਛੱਡੀ ਹੋਈ ਨੂੰ। ਲੋਕਾਂ ਦੇ ਦੱਸਣ ਦੇ ਮੁਤਾਬਕ ਉਹ ਆਪਦਾ ਘਰ-ਬਾਰ ਸਾਰਾ ਪਹਿਲੋਂ ਹੀ ਉਜਾੜੀ ਬੈਠਾ ਸੀਗਾ।
ਜੀ। ਜਦੋਂ ਇਹਨਾਂ ਦੇ ਰਿਲੇਸ਼ਨ ਬਣਦੇ ਆ, ਕੀ ਤੁਹਾਡੇ ਪਰਿਵਾਰ ਨੂੰ ਪਤਾ ਸੀ ਵੀ ਇਹਨਾਂ ਦੇ ਆਪਸ ਵਿੱਚ ਰਿਲੇਸ਼ਨ ਹੈਗੇ ਆ?
ਨਹੀਂ, ਇਸ ਬਾਰੇ ਸਾਨੂੰ ਕੋਈ ਪਤਾ ਨਹੀਂ ਸੀ ਜੀ, ਜਾਂ ਇਹਨਾਂ ਦੇ ਰਿਲੇਸ਼ਨ ਹੈਗੇ ਆ ਜਾਂ ਨਹੀਂ। ਸਾਨੂੰ ਇਹ ਕਹਿੰਦੇ ਸੀ ਵੀ ਅਸੀਂ ਕੰਮ ਕਰਨ ਜਾ ਰਹੇ ਹਾਂ ਸ਼ਹਿਰ।
ਹੂੰ।
ਕੰਮ ਕਰਕੇ ਜਦੋਂ ਆਉਂਦੇ ਸੀਗੇ, ਸਾਨੂੰ ਇਹ ਸਾਨੂੰ ਤਾਂ ਇਹ ਸੀ ਵੀ ਉਹ ਕੰਮ ਕਰਦੀ ਆ, ਉਹਦੇ ਬੱਚਿਆਂ ਨੂੰ ਲਿਆ ਕੇ ਰੋਟੀ ਪਾਣੀ ਦਿੰਦੇ ਆ।
ਜੀ।
ਅਤੇ ਸਾਨੂੰ ਤਾਂ ਹੁਣ ਪਤਾ ਲੱਗਿਆ ਜਦੋਂ ਉਹਨਾਂ ਨੇ ਘਰ ਗੱਲ ਕੀਤੀ ਵੀ ਮੈਨੂੰ ਇਸ ਤਰੀਕਾ ਕਰਕੇ ਮੈਨੂੰ ਵੀ ਧਮਕੀਆਂ ਦਿੰਦਾ, ਗੋਰਾ ਨਾਂ ਦਾ ਵਿਅਕਤੀ ਆ, ਵੀ ਮੈਨੂੰ ਉਹ ਜ਼ਬਰਦਸਤੀ ਲਿਜਾਣਾ ਚਾਹੁੰਦਾ।
ਜਿਹੜੀ ਤੁਹਾਡੀ ਭਰਜਾਈ ਸੀ, ਜਿਹੜਾ ਗੋਰਾ ਜਿਹਨੇ ਤੁਹਾਡੀ ਭਰਜਾਈ ਦਾ ਕਤਲ ਕੀਤਾ, ਕੀ ਇਹ ਦੋਨੇ ਕਿਸੇ ਫੈਕਟਰੀ 'ਚ ਜਾਂ ਕਿਤੇ ਹੋਰ ਜਗ੍ਹਾ ਕੰਮ ਇਕੱਠੇ ਕਰਦੇ ਸੀ?
ਨਾ ਜੀ, ਇਹਨਾਂ ਦੇ ਮੈਨੂੰ ਕੰਮ ਦਾ ਤਾਂ ਸਾਨੂੰ ਇਸ ਚੀਜ਼ ਦਾ ਪਤਾ ਨਹੀਂ। ਇਹ ਮੰਡੀ ਦੇ ਵਿੱਚ ਵੀ ਲੱਗ ਜਾਂਦੇ ਸੀ, ਲੱਗ ਜਾਂਦਾ ਸੀਗਾ ਅਤੇ ਊਂ ਵੀ ਇਹ ਘਰਾਂ ਦੇ ਵਿੱਚ ਕੋਟਕਪੂਰੇ ਪੋਚਾ ਲਾਉਣ ਜਾਂਦੇ ਸੀ। ਸਾਨੂੰ ਤਾਂ ਇਹ ਇੰਨਾ ਪਤਾ ਵੀ ਇਹ ਕਹਿ ਦਿੰਦੇ ਅਸੀਂ ਕੋਟਕਪੂਰੇ ਮਹਾਜਨਾਂ ਦੇ ਕੰਮ ਕਰਦੇ ਹਾਂ।
ਜੀ।
ਸਾਨੂੰ ਨਹੀਂ ਸੀ ਪਤਾ ਵੀ ਇਹ ਕੰਮ ਕਰਨ ਜਾਂਦੇ ਸੀ, ਉਹਦੇ ਕੋਲੇ ਜਾਂਦੇ ਸੀ। ਬਾਅਦ ਦੇ ਵਿੱਚ ਸਾਨੂੰ ਤਾਂ ਪਤਾ ਲੱਗਿਆ ਜਦੋਂ ਇਹ ਘਰ ਮੁੜੀ ਆ, ਇਹਨੂੰ ਧਮਕੀਆਂ ਦੇਣ ਲੱਗ ਗਿਆ ਆ ਕੇ ਵੀ ਆਹ ਘਟਨਾ ਆਹ ਕਾਰਨ ਆ।
ਤੁਹਾਨੂੰ ਕਿੰਨਾ ਚਿਰ ਪਤਾ ਲੱਗਦਾ ਕਿ ਜਿਹੜੇ ਇਹਨਾਂ ਦੇ ਆਪਸ ਵਿੱਚ ਰਿਲੇਸ਼ਨ ਬਣੇ ਹੋਏ ਆ, ਕਿੰਨਾ ਚਿਰ ਬਾਅਦ, ਅੱਜ ਤੋਂ ਜਾਣੀ ਕਿ ਕਿੰਨੇ ਚਿਰ ਬਾਅਦ ਤੁਹਾਨੂੰ ਪ- ਪਤਾ ਲੱਗ ਗਿਆ ਸੀ ਰਿਲੇਸ਼ਨਾਂ ਦਾ ਇਹਨਾਂ ਦਾ, ਜਿਹੜਾ ਤੁਹਾਡੀ ਭਰਜਾਈ ਦਾ ਤੇ ਗੋਰੇ ਦਾ?
ਸਾਨੂੰ ਤਾਂ ਜੀ ਉਹਦੇ ਦੱਸਣ ਦੇ ਮੁਤਾਬਕ ਹੀ ਪਤਾ ਲੱਗਿਆ, ਜਦੋਂ ਉਹਨੇ ਕਿਹਾ ਵੀ ਮੈਨੂੰ ਧਮਕੀਆਂ ਦੇਣ ਲੱਗ ਗਿਆ, ਸਾਨੂੰ ਤਾਂ ਉਦੋਂ ਪਤਾ ਲੱਗਿਆ।
ਹੂੰ
ਸਾਨੂੰ ਉਦੋਂ ਉਹਨਾਂ ਨੇ ਦੱਸਿਆ ਵੀ ਆਹ ਗੱਲ ਹੈ।
ਜੀ।
ਸਾ ਸਾਨੂੰ ਨਹੀਂ ਸੀ ਕੋਈ ਵੀ ਇਹਨੇ ਕੋਈ ਗਲਤੀ ਕੀਤੀ ਜਾਂ ਕਿਵੇਂ, ਸਾਨੂੰ ਇਹ ਸੀ ਵੀ ਅਸੀਂ ਅੱਡ ਬੈੱਡਾਂ।
ਜਦੋਂ ਜਦੋਂ ਤੁਹਾਡੀ ਭਰਜਾਈ ਤੁਹਾਨੂੰ ਦੱਸਦੀ ਹੈ ਘਰੇ ਕਿ ਮੈਨੂੰ ਧਮਕੀਆਂ ਦੇ ਰਿਹਾ, ਪਰਿਵਾਰ ਦੇ ਵਿੱਚ ਆਪਾਂ ਬਹਿ ਕੇ ਪੁੱਛਦੇ ਹਾਂ ਵੀ ਤੈਨੂੰ ਧਮਕੀਆਂ ਕਿਉਂ ਦਿੰਦਾ, ਕੀ ਵਜ੍ਹਾ, ਕੀ ਕਾਰਨ ਆ, ਕੀ ਉਹਨੂੰ ਪੁੱਛਿਆ, ਸਾਰੀ ਗੱਲਬਾਤ ਕਰੀ ਬਹਿ ਕੇ?
ਹਾਂਜੀ, ਬਹਿ ਕੇ ਗੱਲਬਾਤ ਕੀਤੀ ਆ। ਉਹਦੇ ਦੱਸਣ ਮੁਤਾਬਕ ਹੀ ਜਦੋਂ ਸਾਨੂੰ ਉਹਨੇ ਦੱਸਿਆ ਵੀ ਆਹ ਗੱਲ ਆ ਸੀਗਾ ਕਿ ਉਹ ਕਹਿੰਦੇ ਵੀ ਮੈਥੋਂ ਆਹ ਗਲਤੀ ਹੋ ਗਈ ਸੀਗੀ, ਵੀ ਮੈਨੂੰ ਇਸ ਤਰੀਕਾ ਕਰਕੇ ਹੁਣ ਮੈਨੂੰ ਇਹ ਜ਼ਬਰਦਸਤੀ ਲਿਜਾਣਾ ਚਾਹੁੰਦਾ, ਮੈਂ ਆਪਦੇ ਬੱਚੇ ਛੱਡ ਕੇ ਨਹੀਂ ਜਾਣਾ।
ਹੂੰ ਜੀ।
ਅਤੇ ਜਦੋਂ ਉਹਨੇ ਸਾਨੂੰ ਦੱਸਿਆ ਕਿ ਵੀ ਮੈਥੋਂ ਗਲਤੀ ਹੋ ਗਈ ਆ, ਮੈਂ ਆਹ ਗਲਤੀ ਕਰ ਬੈਠੀ ਆ, ਹੁਣ ਇਹ ਵਿਅਕਤੀ ਮੇਰਾ ਖਹਿੜਾ ਨਹੀਂ ਛੱਡਦਾ।
ਹੂੰ
ਅਸੀਂ ਉਹਨੂੰ ਪੁੱਛਿਆ ਵੀ ਉਹ ਬੰਦਾ ਕੌਣ ਆ, ਕੀ ਕਰਦਾ, ਕੀ ਨਾਂ ਹੈ ਉਹਦਾ। ਉਹ ਕਹਿੰਦੀ ਵੀ ਇਸ ਤਰੀਕਾ ਕਰਕੇ ਕੋਟਕਪੂਰੇ ਸ਼ਹਿਰ ਦੇ ਵਿੱਚ ਰਹਿੰਦਾ।
ਹੂੰ
ਸਾਨੂੰ ਉਹਨੇ ਇਹਦਾ ਨਾਂ ਗੋਰਾ ਹੀ ਦੱਸਿਆ ਸੀਗਾ।
ਹੂੰ
ਸਾਨੂੰ ਇਹਦੇ ਪੱਕੇ ਕੋਈ ਨਾਂ ਦਾ ਨਹੀਂ ਪਤਾ ਵੀ ਪੱਕਾ ਨਾਮ ਇਹਦਾ ਗੋਰਾ ਜਾਂ ਕਿਵੇਂ ਆ।
ਹੂੰ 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 ਹੂੰ
ਠੀਕ ਆ ਜੀ। ਸਾਨੂੰ ਜਦ ਉਹਨਾਂ ਨੇ ਦੱਸਿਆ ਵੀ ਇਹ ਨਾਂ ਦਾ ਵਿਅਕਤੀ ਮੈਨੂੰ ਧਮਕੀਆਂ ਦਿੰਦਾ, ਮੈਥੋਂ ਆਹ ਗਲਤੀ ਹੋਈ ਸੀ, ਵੀ ਤੁਸੀਂ ਹੁਣ ਕਹੋ ਕੁਛ ਵੀ ਰੋਕੋ।
ਹੂੰ ਹੂੰ
ਅਸੀਂ ਮੁੜ ਕੇ ਦਰਖਾਸ਼ਾਂ ਦਿੰਦੇ ਰਹੇ ਹਾਂ। ਮੁਲਾਜ਼ਮਾਂ ਜਦੋਂ ਇਹਦੀ ਕੁੱਟਮਾਰ ਕਰਦੇ ਸੀਗੇ, ਸਾਡਾ ਪੂਰਾ ਸਾਥ ਦਿੱਤਾ। ਸਾਡੇ ਚੌਂਕੀ ਇੰਚਾਰਜ ਨਵਦੀਪ ਸਰ ਇੱਥੋਂ ਰਹਿ ਜਿਹੜੇ ਸੀਗੇ, ਉਹ ਚੌਂਕੀ ਦੇ ਵਿੱਚ ਸੀ, ਬਹੁਤ ਵਧੀਆ ਉਹਨਾਂ ਦਾ ਸਟਾਫ ਸੀਗਾ।
ਹੂੰ ਹੂੰ
ਜਿੰਨਾ ਚਿਰ ਟਾਈਮ ਉਹ ਇੱਥੇ ਰਹੇ ਆ, ਉਹਨਾਂ ਟਾਈਮ ਇਹਨੇ ਗੇੜਾ ਨਹੀਂ ਮਾਰਿਆ ਜੀ।
ਤੁਹਾਡਾ ਬ੍ਰਦਰ ਹੈ?
ਹਾਂਜੀ,
ਤੁਹਾਡੀ ਜਿਹੜੀ ਭਰਜਾਈ ਮਰੀ ਆ, ਉਹਨਾਂ ਦੇ ਘਰ ਵਾਲੇ ਹੈਗੇ ਆ?
ਹੈਗੇ ਆ ਜੀ।
ਜੀ। ਉਹਨਾਂ ਨੇ ਜਦੋਂ ਕੋਈ ਗੱਲਬਾਤ ਹੁੰਦੀ ਸੀ ਘਰੇ, ਗੱਲਬਾਤ ਚੱਲਦੀ ਰਹਿੰਦੀ ਆਪਣੇ ਆਪ ਵੀ ਆਹ ਗੱਲਬਾਤ ਆਹ ਬਤੀ, ਉਹਨੂੰ ਗੋਰੇ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਵੀ ਤੂੰ ਸਾਡੀ ਘਰੇ ਆ ਰਿਹਾ ਜਾਂ ਸਾਡੀ ਲੇਡੀ ਨੂੰ ਤੰਗ ਕਰਦੇ, ਮੇਰੇ ਘਰ ਵਾਲੀ ਨੂੰ ਤੰਗ ਕਰਦੇ ਆ?
ਹਾਂਜੀ,
ਤੁਸੀਂ ਜਾ ਕੇ ਕਈ ਬੰਦਿਆਂ ਨੇ ਗੱਲਬਾਤ ਨਹੀਂ ਕਰੀ ਕੋਟਕਪੂਰੇ ਉਹਦੇ ਨਾਲ?
ਗੱਲਬਾਤ ਕੀਤੀ ਆ ਜੀ। ਇੱਥੇ ਸਾਰੇ ਮੈਂਬਰਾਂ ਸਰਪੰਚਾਂ ਨੂੰ ਵੀ ਅਸੀਂ ਇਤਲਾਹਾਂ ਦਿੱਤੀਆਂ ਸੀ, ਪੰਚਾਇਤ ਨੂੰ ਸਾਰੀ ਨੂੰ ਪਤਾ ਹੈ।
ਹੂੰ ਹੂੰ
ਪੰਚਾਇਤ ਦੇ ਕੋਲੇ ਗਲਤੀ ਮੰਨ ਕੇ ਜਾ ਕੇ ਕੇਰਾਂ ਗਲਤੀ ਮੰਨ ਜਾ ਕੇ ਕਹਿ ਦਿੰਦਾ ਸੀ ਮੈਂ ਇਹ ਤੋਂ ਬਾਅਦ ਨਹੀਂ ਆਉਂਦਾ ਗਾ।
ਹੂੰ ਹੂੰ।
ਬਾਅਦ ਦੇ ਵਿੱਚ ਉਹ ਫੇਰ ਮਗਰਾ ਕਰਨ ਲੱਗ ਜਾਂਦਾ ਸੀ ਜੀ।
ਜੀ। ਜਦੋਂ ਤੁਸੀਂ ਕਹਿੰਦੇ ਆ ਵੀ ਦੋ ਸਾਲ ਉਹਨੂੰ ਛੱਡੇ ਨੂੰ ਹੋ ਗਏ ਸੀ, ਉਹਦੀ ਫਰੈਂਡ ਲਈ ਜਿਹੜੀ ਰਿਲੇਸ਼ਨ ਸੀ ਉਹਦੇ ਨਾਲ, ਉਹਨੇ ਛੱਡਤਾ ਸੀ ਵੀ ਉਹ ਕਹਿੰਦੀ ਵੀ ਮੈਨੂੰ ਤੰਗ ਕਰਦਾ ਬਿਨਾਂ ਵਜ੍ਹਾ ਕਾਰਨ, ਤੁਹਾਨੂੰ ਘਰੇ ਦੱਸਤਾ, ਉਹਨੇ ਆਪਦੀ ਗਲਤੀ ਵੀ ਮੰਨ ਲਈ ਵੀ ਮੈਂ ਗਲਤੀ ਕਰ ਬੈਠੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਫਿਰ ਉਹ ਜਾਣੀ ਕਿ ਕੋਟਕਪੂਰੇ ਦਾਣਾ ਮੰਡੀ ਵਿੱਚ ਤੁਸੀਂ ਆਖਿਆ ਵੀ ਕੰਮ ਕਰਨ ਜਾਂਦੀ ਸੀ, ਉਦੋਂ ਬਾਅਦ ਜਾਂਦੀ ਰਹਿੰਦੀ ਸੀ ਤੇ ਨਹੀਂ ਜਾਂਦੀ ਸੀ? ਉਹ ਆਪਸ ਵਿੱਚ ਮਿਲਦੇ ਜੁਲਦੇ ਸੀ ਤੇ ਨਹੀਂ ਮਿਲਦੇ ਸੀ?
ਨਹੀਂ, ਉਦੋਂ ਬਾਅਦ ਦੇ ਵਿੱਚ ਤਾਂ ਪਿੰਡ ਦੇ ਵਿੱਚ ਹੀ ਕੰਮ ਕਰਨ ਲੱਗ ਗਏ ਸੀਗੇ ਜੀ। ਸ਼ਹਿਰ ਦੇ ਵਿੱਚ ਵੀ ਉਹਨਾਂ ਨੇ ਕੰਮ ਬੰਦ ਕਰਤਾ ਸੀਗਾ।
ਜੀ।
ਸ਼ਹਿਰ ਦੇ ਵਿੱਚੋਂ ਕੰਮ ਬੰਦ ਕਰਕੇ ਇੱਥੇ ਜ਼ਿਮੀਂਦਾਰਾਂ ਦੇ ਘਰੇ ਪੋਚੇ 'ਤੇ ਲੱਗੇ ਹੋਏ ਸੀਗੇ। ਆਪਦੇ ਬੱਚਿਆਂ ਲਈ ਦੁੱਧ ਲੈਣ ਜਾਂਦੀ ਸੀ, ਸੁਬਾਹ ਦਾ ਟਾਈਮ ਸੀਗਾ ਜੀ।
ਹੂੰ।
ਇੱਥੋਂ ਆ ਸਾਡੇ ਨਜ਼ਦੀਕ ਧਰਮਸ਼ਾਲਾ ਹੈ, ਇਹਦੇ ਵਿੱਚ ਸਾਨੂੰ ਨਹੀਂ ਪਤਾ ਵੀ ਉਹ ਰਾਤ ਨੂੰ ਆ ਕੇ ਬੈਠਾ ਕਿ ਦਿਨੇ।
ਹੂੰ।
ਇੱਥੋਂ ਜਦ ਜਦੋਂ ਉਹਨਾਂ ਨੇ ਕੈਮਰੇ ਚੈੱਕ ਕੀਤੇ ਗੁਰਦੁਆਰਾ ਸਾਹਿਬ ਦੇ, ਉਹਨਾਂ ਦੀ ਵਿੱਥੀ ਤਕਰੀਬਨ ਜਿਵੇਂ ਆ ਆਪਣੇ ਬਾਰ ਆ ਜੀ, ਇੰਨੀ ਵਿੱਥੀ ਸੀਗੀ।
ਹੂੰ। ਹੂੰ।
ਪਤਾ ਨਹੀਂ ਕੀ ਕਹਿੰਦਾ ਸੀ, ਕੀ ਕਹਿੰਦਾ ਨਹੀਂ ਜਾਂਦਾ ਸੀਗਾ। ਉਹਦੇ ਮਗਰੇ ਉਹ ਮੂਹਰੇ ਸੀ, ਇਹ ਮਗਰ ਸੀਗਾ ਜੀ।
ਅੱਛਾ।
ਜਦੋਂ ਉੱਥੇ ਜ਼ਿਮੀਂਦਾਰਾਂ ਦੇ ਕੁਛ ਬਾੜ 'ਤੇ ਉਹਨਾਂ ਦੇ ਘਰ ਰਹਿ ਗਏ ਸੀ ਜ਼ਿਮੀਂਦਾਰਾਂ ਦੇ, ਉੱਥੇ ਇਹਨੇ ਘੇਰ ਕੇ ਉਹਦੇ 'ਤੇ ਜਾਨਲੇਵਾ ਹਮਲਾ ਕਰਤਾ ਜੀ।
ਜਦੋਂ ਸਵੇਰ ਦੁੱਧ ਲੈਣ ਜਾਂਦੇ ਆ ਤੁਹਾਡੀ ਭਰਜਾਈ, ਤੇ ਦੁੱਧ ਲੈ ਕੇ ਮੁੜ ਰਹੇ ਸੀ ਤੇ ਜਾ ਰਹੇ ਸੀ ਜਦੋਂ ਉਹਨਾਂ ਤੇ ਜਾਣੀ ਕਿ ਉਹਨੇ ਅ, ਵਾਰ ਕੀਤਾ?
ਹਾਂਜੀ। ਇਹ ਜੀ ਅਜੇ ਇੱਧਰੋਂ ਜਾਂਦੇ ਸੀਗੇ ਜੀ, ਉਹਨਾਂ ਦੇ ਘਰ ਤਾਂ ਪਹੁੰਚਣ ਹੀ ਨਹੀਂ ਦਿੱਤਾ ਉਹਨਾਂ ਨੂੰ।
ਹੂੰ। ਜੀ।
ਇੱਥੋਂ ਬੱਚਿਆਂ ਨੂੰ ਕਹਿੰਦੇ ਵੀ ਤੁਸੀਂ ਚਾਹ ਬਣਾ ਲਓ, ਮੈਂ ਦੁੱਧ ਲੈ ਕੇ ਆਉਂਦੀ ਜ਼ਿਮੀਂਦਾਰਾਂ ਦੇ, ਉਹ ਕੱਲ੍ਹ ਮੈਥੋਂ ਗਿਆ ਨਹੀਂ, ਜਾਇਆ ਨਹੀਂ ਗਿਆ।
ਹੂੰ।
ਉਹ ਇਸੇ ਕਰਕੇ ਸੁਬਾਹ ਸਦਿਆਂ ਜਾ ਕੇ ਉਹ ਕਹਿੰਦੀ ਵੀ ਨਾਲੇ ਮੈਂ ਦੁੱਧ ਫੜਾ ਜੂੰਗੀ, ਨਾਲੇ ਮੈਂ ਆਪਦਾ ਕੰਮ ਕਰ ਆਊਂਗੀ।
ਹੂੰ।
ਉਹ ਇੱਥੋਂ ਹੀ ਉਹਦੇ ਮਗਰ ਲੱਗ ਗਿਆ ਜੀ, ਜ਼ਿਮੀਂਦਾਰਾਂ ਦੇ ਘਰੇ ਉਹਨੇ ਪਹੁੰਚਣ ਹੀ ਨਹੀਂ ਦਿੱਤਾ ਕਿ ਰਸਤੇ ਦੇ ਵਿੱਚ ਹੀ ਉਹਨੇ ਉੱਤੇ ਹਮਲਾ ਕਰ ਦਿੱਤਾ।
ਕੀ ਹਥਿਆਰ ਨਾਲ ਜਿਹੜਾ ਵਾਰ ਕੀਤਾ ਉਹਦੇ ਤੇ, ਵੀ ਕੀ ਹਥਿਆਰ ਸੀ ਉਹਦੇ ਕੋਲੇ? ਇਕੱਲਾ ਸੀ ਜਾਂ ਉਹਦੇ ਨਾਲ ਕੋਈ ਆਦਮੀ ਹੋਰ ਵੀ ਸੀਗੇ?
ਨਹੀਂ ਜੀ, ਉਹਦੇ ਬੈ ਉਹਦੇ ਨਾਲ ਕੋਈ ਆਦਮੀ ਨਹੀਂ ਸੀਗਾ। ਕੈਮਰਿਆਂ ਦੇ ਵਿੱਚ ਵੀ ਇਹ ਇਕੱਲਾ ਸੀ, ਉਹਦੇ ਡੱਬ ਦੇ ਵਿੱਚ ਖੰਜਰ ਟੰਗਿਆ ਹੋਇਆ ਸੀਗਾ ਜਿਹਦੇ ਨਾਲ ਹਮਲਾ ਕੀਤਾ।
ਹੂੰ। ਜੀ।
ਦੋਨਾਂ ਬੱਖੀਆਂ ਦੇ ਵਿੱਚ ਹਮਲਾ ਕੀਤਾ। ਆਪੇ ਬੱਖੀ ਵਾਲੀ ਨਾੜ ਵੱਢੀਆਂ ਹੋਈਆਂ ਸੀ, ਇੱਕ ਪਾਸੇ ਦੀ ਬਾਹਰ ਸੀ ਨਾੜ ਜੀ ਜਿਹੜੀ ਸੀ, ਅਤੇ ਬਾਅਦ ਦੇ ਵਿੱਚ ਡਿੱਗੀ ਪਈ ਦੇ ਦੋ ਉਹਨੇ ਖੰਜਰ ਢੂਹੀ ਦੇ ਵਿੱਚ ਮਾਰਿਆ ਜੀ।
ਜੀ। ਜੀ। ਜਾਣੀ ਕਿ ਦੋਨੇ ਪਾਸੇ ਉਹਨੇ ਖੰਜਰ ਨਾਲ ਜਾਣੀ ਕਿ ਵਾਰ ਕੀਤਾ।
ਹਾਂਜੀ।
ਜਦੋਂ ਖੰਜਰ ਨਾਲ ਵਾਰ ਕਰਦਾ ਉਹ ਜ਼ਮੀਨ 'ਤੇ ਡਿੱਗ ਪੈਂਦੇ ਆ। ਕਿੰਨਾ ਚਿਰ ਉਹ ਇੱਥੇ ਜਾਣੀ ਕਿ ਪਏ ਰਹੇ ਆ ਤੇ ਤੁਹਾਨੂੰ ਆ ਕੇ ਕੌਣ ਇਤਲਾਹ ਦਿੰਦਾ ਵੀ ਜਿਹੜੇ ਤੁਹਾਡੀ ਤੇ ਭਰਜਾਈ ਤੇ ਜਾਣੀ ਕਿ ਵਾਰ ਕਰਤਾ, ਜਾਣੀ ਕਿ ਖੰਜਰ ਮਾਰੀ ਕਿ ਜਾਣੀ ਕਿ ਉੱਥੇ ਡਿੱਗ ਪਈ ਆ ਕੇ?
ਸਾਨੂੰ ਜੀ ਇੱਥੇ ਜ਼ਿਮੀਂਦਾਰ ਦੁੱਧ ਪਾਉਣ ਆਉਂਦੇ ਆ, ਉਹ ਬਾਹਰ ਕੋਠੀਆਂ 'ਚ ਰਹਿੰਦੇ ਆ, ਗਿੱਲ ਉਹਨਾਂ ਦਾ ਨਾਂ ਹੈ। ਉਹਨਾਂ ਨੇ ਆ ਕੇ, ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹਨਾਂ ਦੀ ਭਰਜਾਈ ਹੈ। ਮੈਂ ਸਾਨੂੰ ਆ ਕੇ ਕਹਿੰਦਾ ਵੀ ਤੁਹਾਡੀ ਮਾਤਾ ਨੂੰ ਕੋਈ ਮਾਰ ਕੇ ਸੱਟ ਗਿਆ, ਵੀ ਤੁਸੀਂ ਉਹਨੂੰ ਚੁੱਕ ਕੇ ਲੈ ਕੇ ਵੀ ਉਹਨੂੰ ਵੇਖੋ ਜਾ ਕੇ ਵੀ ਕਿਵੇਂ ਆ। ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਮਾਤਾ ਦਾ ਸਾਡੀ ਪਤਾ ਸੀ ਵੀ ਕੁੜੀ ਕੋਲੇ ਗਏ ਹੋਏ ਆ, ਇਹ ਕੁੜੀ ਨੂੰ ਮਿਲਣ ਗਏ ਸੀ। ਜਦੋਂ ਅਸੀਂ ਜਾ ਕੇ ਦੇਖਿਆ ਅਤੇ ਸਾਨੂੰ ਬਾਅਦ ਪਤਾ ਲੱਗਿਆ ਜੋ ਚੱਕਿਆ ਜਾ ਕੇ ਵੀ ਸਾਡੀ ਭਰਜਾਈ 'ਤੇ ਉਹਨੇ ਆ ਹਮਲਾ ਕੀਤਾ ਜੀ।
ਅੱਛਾ।
ਹਾਂਜੀ।
ਜਦੋਂ ਤੁਸੀਂ ਜਾਂਦੇ ਹੋ ਉੱਥੇ, ਉਸ ਤੋਂ ਬਾਅਦ ਫਿਰ ਉਹਨੂੰ ਚੁੱਕ ਕੇ ਤੁਸੀਂ ਹਸਪੀਟਲ ਲੈ ਕੇ ਜਾਂਦੇ ਹੋ?
ਹਾਂਜੀ, ਹਸਪੀਟਲ ਲੈ ਗਏ ਜੀ ਅਸੀਂ, ਕੋਟਕਪੂਰੇ ਪਹਿਲੋਂ ਲਗਾਏ ਆ ਜੀ ਸਰਕਾਰੂ ਹਸਪੀਟਲ 'ਚ। ਇੱਥੋਂ ਸਾਨੂੰ ਉਹਨਾਂ ਨੇ ਜਵਾਬ ਦਿੱਤਾ, ਕਹਿੰਦੇ ਵੀ ਇਹਦੀ ਮੌਤ ਹੋਈ ਨੂੰ ਅੱਧਾ ਘੰਟਾ ਹੋ ਗਿਆ ਜੀ।
ਹੂੰ।
ਉਹਦੇ ਸਾਨੂੰ ਉਹਨਾਂ ਦਾ ਇਤਬਾਰ ਨਹੀਂ ਲੱਗਿਆ ਕਿਉਂਕਿ ਵੱਡੇ ਡਾਕਟਰ ਹੈ ਨਹੀਂ ਸੀ ਉੱਥੇ ਜੀ। ਉੱਥੋਂ ਅਸੀਂ ਮੈਡੀਕਲ ਦੇ ਵਿੱਚ ਫਰੀਦਕੋਟ ਲੈ ਗਏ ਹਾਂ। ਉੱਥੇ ਜਾ ਕੇ ਉਹਨਾਂ ਨੇ ਕਲੀਅਰ ਹੀ ਕਰਤਾ ਜੀ। ਉਹ ਕਹਿੰਦੇ ਵੀ ਇਹਨਾਂ ਦੀ ਮੌਤ ਹੋ ਗਈ ਆ। ਉਦੋਂ ਬਾਅਦ ਦੇ ਵਿੱਚ ਪੁਲਿਸ ਪਾਰਟੀ ਪਹੁੰਚਦੀ ਆ ਜੀ।
ਪੁਲਿਸ ਪਾਰਟੀ ਪਹੁੰਚਦੀ ਹੈ। ਪੁਲਿਸ ਪਾਰਟੀ ਜਦੋਂ ਆਉਂਦੀ ਹੈ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਵਿਸ਼ਵਾਸ ਸਾਨੂੰ ਇਹ ਦਵਾਇਆ ਜੀ, ਉਹ ਕਹਿੰਦੇ ਵੀ ਪਰਚਾ ਕੱਟਤਾ, ਵੀ ਇੱਕ ਉਹਦਾ ਭਰਾ ਅਤੇ ਭਰਜਾਈ ਅਰੈਸਟ ਕਰ ਲਏ ਆ, ਵੀ ਉਹਨਾਂ ਤੋਂ ਅਸੀਂ ਪੁੱਛ ਦੱਸ ਕਰਾਂਗੇ, ਵੀ ਉਹਨੂੰ ਜਿਹੜੀ ਸਜ਼ਾ ਬਣਦੀ ਉਹ ਅਸੀਂ ਦੇਵਾਂਗੇ ਜੀ।
ਜਿਸ ਨੇ ਖੰਜਰ ਮਾਰੀ ਸੀ ਤੁਹਾਡੀ ਭਰਜਾਈ ਦੇ, ਜਾਣੀ ਕਿ ਗੋਰਾ ਸਿੰਘ, ਤੁਸੀਂ ਉਸ ਦਾ ਨਾਂ ਦੱਸ ਰਹੇ ਆ ਕੋਟਕਪੂਰੇ ਦਾ, ਵੀ ਤੁਹਾਡੀ ਭਰਜਾਈ ਤੋਂ ਦੋਨੇ ਇਕੱਠੇ ਹੀ ਕੰਮ ਕਰਦੇ ਸੀ, ਕੀ ਉਸ ਨੂੰ ਪੁਲਿਸ ਨੇ ਹੁਣ ਇਸ ਵਕਤ ਅਰੈਸਟ ਕਰ ਲਿਆ?
ਨਹੀਂ ਜੀ, ਹਜੇ ਉਹ ਪੁਲਿਸ ਦੇ ਹੱਥ ਨਹੀਂ ਲੱਗਿਆ ਜੀ। ਪੁਲਿਸ ਕਹਿੰਦੀ ਸਾਨੂੰ ਤਲਾਸ਼ ਜ਼ਰੂਰ ਉਹ ਜਾਰੀ ਆ, ਵੀ ਜਦੋਂ ਹੱਥ ਲੱਗ ਗਿਆ ਵੀ ਉਦੋਂ ਤੁਹਾਨੂੰ ਸੂਚਨਾ ਕਰ ਦਾਂਗੇ, ਵੀ ਹਜੇ ਤੱਕ ਉਹ ਪੁਲਿਸ ਦੇ ਹੱਥ ਨਹੀਂ ਲੱਗਿਆ ਕਿਉਂਕਿ ਕੱਲ੍ਹ ਦਾ ਉਹ ਫਰਾਰ ਹੋਇਆ ਜੀ।
ਪੁੱਤ, ਜਦੋਂ ਤੁਹਾਡੀ ਮੰਮੀ ਦਾ ਕਤਲ ਹੁੰਦਾ, ਕਿਰਚ ਮਾਰ ਕੇ ਪਿੰਡ ਦੇ ਵਿੱਚ ਕਰ ਦਿੱਤਾ ਜਾਂਦਾ, ਤੇ ਤੁਸੀਂ ਉਸ ਵਕਤ ਘਰੇ ਸੀਗੇ?
ਹਾਂਜੀ, ਘਰੇ ਸੀ।
ਹੂੰ।
ਅਸੀਂ ਤਾਂ ਉਦੋਂ ਪਏ ਸੀਗੇ ਜੀ, ਚਾਹ ਵੀ ਨਹੀਂ ਪੀਤੀ ਸੀਗੀ।
ਹੂੰ।
ਅਤੇ ਉਹ ਸੁਬਾਹ ਜਲਦੀ ਸਾਢੇ ਛੇ ਘਰੋਂ ਜਾ ਵੜੀ ਸੀ ਕੰਮ ਕਰਨ।
ਜੀ।
ਹਾਂਜੀ, ਸੱਤ ਵਜੇ ਇਹ ਘਟਨਾ ਹੋਈ ਆ। ਜਦੋਂ ਉਹਨੂੰ ਘਰੇ ਚੱਕ ਕੇ ਲੈ ਕੇ ਆਏ, ਉਦੋਂ ਉੱਠੇ ਆ।
ਜੀ।
ਹਾਂਜੀ, ਉਦੋਂ ਉੱਠ ਕੇ ਦੇਖਿਆ।
ਇੱਕ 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 ਜੀ। ਕਿਹੜੀ ਕਲਾਸ 'ਚ ਪੜ੍ਹਦੇ ਪੁੱਤ?
ਨਹੀਂ ਜੀ, ਪੜ੍ਹਦੀ ਨਹੀਂ।
ਪੜ੍ਹਦੇ ਨਹੀਂ। ਤੁਹਾਨੂੰ ਪਤਾ ਸੀ ਵੀ ਤੁਹਾਡੀ ਮੰਮੀ ਦੇ ਜਾਣੀ ਕਿ ਜਿਹੜਾ ਗੋਰਾ ਆਉਂਦਾ ਸੀ ਤੁਹਾਡੇ ਘਰੇ ਪਹਿਲਾਂ, ਤੁਸੀਂ ਉਹਨੂੰ ਵੇਖਿਆ ਚਿਹਰਾ ਸੀ? ਵੇਖਦੇ ਕਿ ਆਮ ਬੱਚੇ ਵੇਖਦੇ ਹੁੰਦੇ ਆ, ਜਦੋਂ ਆਪਣੇ ਘਰੇ ਕਿਹੜਾ ਆਦਮੀ ਆਉਂਦਾ ਜਾਂਦਾ ਹੋਵੇ, ਉਹਦਾ ਪਤਾ ਹੁੰਦਾ ਵੀ ਸਾਡੇ ਘਰੇ ਪਹਿਲਾਂ ਵੀ, ਤੁਸੀਂ ਜਾਣਦੇ ਸੀ ਉਹ ਗੋਰੇ ਨੂੰ?
ਹਾਂਜੀ, ਵੇਖਦੇ ਸੀ ਜੀ, ਗਲੀ 'ਚ ਆਉਂਦਾ ਹੀ ਰਹਿੰਦਾ ਸੀਗਾ।
ਤੁਹਾਡੇ ਇੱਥੇ?
ਹਾਂਜੀ।
ਜੀ।
ਜਦੋਂ ਉਹਨੂੰ ਕਹਿ ਦਿੰਦੇ ਸੀਗੇ ਵੀ ਅਸੀਂ ਪੁਲਿਸ ਚੌਂਕੀ 'ਚ ਜਾਂਦੇ ਹਾਂ ਰਿਪੋਰਟ ਕਰਾਉਣੇ, ਉਦੋਂ ਭੱਜ ਜਾਂਦਾ ਸੀਗਾ।
ਜੀ।
ਹਾਂਜੀ।
ਤੇਰੀ ਮੰਮੀ ਤੇ ਗੋਰੇ ਵਰਗੇ ਜਾਣੀ ਕਿ ਇਕੱਠੇ ਹੀ ਕੰਮ ਕਰਦੇ ਸੀ ਦਾਣਾ ਮੰਡੀ ਦੇ ਵਿੱਚ, ਜਿਵੇਂ ਪਹਿਲਾਂ ਤੁਹਾਡੇ ਚਾਚਾ ਜੀ ਦੱਸ ਕੇ ਹਟੇ ਆ?
ਹਾਂਜੀ, ਇਕੱਠੇ ਕੰਮ ਕਰਦੇ ਸੀ।
ਇਕੱਠੇ ਹੀ ਕੰਮ। ਫਿਰ ਕੀ ਗੱਲ ਬਣ ਗਈ ਪੁੱਤ, ਜਦੋਂ ਇਕੱਠੇ ਕੰਮ ਕਰਦੇ ਹੋਣ, ਵੀ ਇਹ ਕਿੱਥੇ ਮੋੜ ਖਾ ਗਈ ਕਹਾਣੀ, ਕਿੱਥੇ ਜਾਣੀ ਕਿ ਉਹਨੇ ਕਤਲ ਕਿਹੜੀ ਕਾਰਨ, ਕੀ ਵਜ੍ਹਾ ਕਾਰਨ ਕਿਉਂ ਕਰਤਾ ਹੋਊਗਾ, ਤੈਨੂੰ ਕੁਝ ਪਤਾ ਲੱਗਿਆ?
ਪਰ ਸਰ, ਉਹ ਇਹੀ ਚਾਹੁੰਦਾ ਸੀਗਾ ਵੀ ਮੇਰੇ ਨਾਲ ਰਵੇ। ਉਹ ਕਹਿੰਦੀ ਸੀ ਮੈਂ ਆਪਦੇ ਜਵਾਕਾਂ ਨਾਲ ਰਹਿਣਾ, ਮੈਂ ਘਰੋਂ ਸਾਨੂੰ ਛੱਡ ਕੇ ਕਿਤੇ ਵੀ ਨਹੀਂ ਜਾਂਦੀ ਸੀ ਉਹ।
ਹੂੰ।
ਬਸ ਕੰਮ ਕਰਕੇ ਇੱਥੇ ਨੇੜੇ ਹੀ ਉੱਧਰ ਕੰਮ ਕਰਕੇ ਘਰੇ ਆ ਜਾਂਦੀ ਸੀ।
ਅੱਛਾ।
ਹਾਂਜੀ, ਨਾ ਹੀ ਕੋਈ ਉਹਦੇ ਕੋਲ ਫੋਨ ਸੀ, ਨਾ ਹੀ ਕੋਈ ਗੱਲਬਾਤ ਕਰਦੀ ਸੀ।
ਹੂੰ, ਜੀ।
ਹਾਂਜੀ, ਬਸ ਸਿੱਧਾ ਪਿੰਡ ਹੀ ਆਉਂਦਾ ਸੀਗਾ, ਪਿੰਡ ਆ ਕੇ ਹੀ ਕਹਿ ਦਿੰਦਾ ਸੀਗਾ ਮੈਂ ਤੈਨੂੰ ਮਾਰਨਾ ਏ, ਅਤੇ ਜਦੋਂ ਸਾਨੂੰ ਪਤਾ ਲੱਗਦਾ ਸੀ, ਅਸੀਂ ਚੌਂਕੀ ਜਾ ਆਉਂਦੇ ਸੀਗੇ, ਫਿਰ ਰੁਕ ਜਾਂਦਾ ਸੀ, ਥੋੜ੍ਹੇ ਟਾਈਮ ਬਾਅਦ ਫਿਰ ਆ ਜਾਂਦਾ ਸੀ।
ਜਾਣੀ ਕਿ ਤੁਹਾਨੂੰ ਧਮਕੀਆਂ ਦਿੰਦਾ ਰਹਿੰਦਾ ਸੀ ਤੁਹਾਡੀ ਮੰਮੀ ਨੂੰ ਵੀ ਮੈਂ ਮਾਰੂੰਗਾ ਮਾਰੂੰਗਾ।
ਹਾਂਜੀ।
ਤੁਸੀਂ ਉਸ ਦੀ ਇਤਲਾਹ, ਮਾਤਾ ਇੱਕ ਮਿੰਟ ਖੜ੍ਹ ਜਾਓ, ਤੁਸੀਂ ਉਹਦੀ ਇਤਲਾਹ ਜਾਣੀ ਕਿ ਦਿੰਦੇ ਰਹਿੰਦੇ ਸੀ ਚੌਂਕੀ 'ਚ।
ਹਾਂਜੀ।
ਚੌਂਕੀ ਵਾਲੇ ਜਾਣੀ ਕਿ ਤੁਹਾਨੂੰ ਫਿਰ ਕੀ ਵਿਸ਼ਵਾਸ ਦਵਾ ਦਿੰਦੇ ਸੀ?
ਹਾਂਜੀ, ਉਹ ਆਈਂ ਕਹਿ ਦਿੰਦੇ ਸੀਗੇ ਵੀ ਕੋਈ ਨਾ, ਜਦੋਂ ਮਿਲਿਆ ਹੈ ਨਾ, ਜਦੋਂ ਉਹ ਘਰੇ ਜਾਂਦੇ ਸੀਗੇ, ਉਹ ਮਿਲਦਾ ਹੀ ਨਹੀਂ ਸੀਗਾ ਜੀ।
ਹੂੰ
ਦੋ ਤਿੰਨ ਵਾਰ ਤਾਂ ਉਹ ਮਿਲਿਆ ਨਹੀਂ, ਇੱਕ ਵਾਰ ਜਦੋਂ ਮਿਲਿਆ ਉਦੋਂ ਉਹਨਾਂ ਨੇ ਵੀ ਉਹਨੂੰ ਸਮਝਾਇਆ ਜੀ ਹੈ ਨਾ, ਅਤੇ ਫਿਰ ਉਹ ਕਹਿੰਦਾ ਸੀ ਹੁਣ ਮੈਂ ਨਹੀਂ ਜਾਂਦਾ, ਨਹੀਂ ਪਰੇਸ਼ਾਨ ਕਰਦਾ।
ਹੂੰ
ਥੋੜ੍ਹੇ ਟਾਈਮ ਬਾਅਦ ਫੇਰ ਕਰਨ ਲੱਗ ਗਿਆ ਸੀ।
ਜਿਹੜੀ ਲੇਡੀ ਦਾ ਕਤਲ ਹੁੰਦਾ ਤੇ ਜਿਸ ਵੱਲੋਂ ਕੀਤਾ ਜਾਂਦਾ, ਇਹ ਇਕੱਠੇ ਦੋਨੇ ਜਾਣੀ ਕਿ ਦਾਣਾ ਮੰਡੀ ਦੇ ਮੀਡੀਅਮ ਕਲਾਸ ਦੇ ਜਾਣੀ ਕਿ ਇਹ ਪਰਿਵਾਰ ਹੈ, ਐਸਸੀ ਪਰਿਵਾਰ ਹੈ ਇਹ। ਜਿਨ੍ਹਾਂ ਨੇ ਕਤਲ ਕੀਤਾ ਉਹ ਵੀ ਐਸਸੀ ਦੱਸਿਆ ਜਾ ਰਿਹਾ ਤੇ ਜਿਹੜੇ ਜਿਸ ਮਾਤਾ ਦਾ ਕਤਲ ਹੋਇਆ ਇਹ ਵੀ ਐਸਸੀ ਦੱਸੀ ਜਾ ਰਹੀ ਹੈ। ਯਾਨੀ ਕਿ ਇਹ ਇਕੱਠੀ ਦਾਣਾ ਮੰਡੀ ਦੇ ਵਿੱਚ ਪਹਿਲਾਂ ਕੰਮ ਕਰਦੇ ਹੋਣੇ ਆ, ਇਹਨਾਂ ਦੇ ਰਿਲੇਸ਼ਨ ਬਣ ਗਏ। ਰਿਲੇਸ਼ਨ ਤੋਂ ਬਾਅਦ ਜਾਣੀ ਕਿ ਇਹ ਕਹਾਣੀ ਸਾਰੀ ਵਾਪਰੀ ਹੈ। ਉਹ ਜਾਣੀ ਕਿ ਘਰੇ ਆਉਂਦਾ ਸੀ, ਇਹ ਉਹਨੂੰ ਟੋਕਦੇ ਸੀ ਵੀ ਸਾਡੇ ਘਰੇ ਨਾ ਆ, ਮੇਰੇ ਬੱਚੇ ਜਾਣੀ ਕਿ ਹੁਣ ਜਵਾਨ ਹੋ ਗਏ ਆ, ਡਾਰ ਹੋ ਗਏ ਆ। ਪਹਿਲਾਂ ਗਲਤੀਆਂ ਕਰ ਬੈਠਾ ਹਰੇਕ ਇਨਸਾਨ, ਗਲਤੀਆਂ ਦਾ ਜਾਣੀ ਕਿ ਪੂਤਲਾ ਕਰ ਬੈਠਾ। ਉਹ ਗਲਤੀ ਕਰ ਬੈਠੀ, ਉਹ ਪਛਤਾਵਾ ਸੀ ਉਹਨੂੰ ਵੀ ਮੈਂ ਗਲਤੀ ਕਰ ਬੈਠੀ। ਉਹਨੇ ਆਪਦੇ ਸਾਰੇ ਪਰਿਵਾਰ ਨੂੰ, ਆਪਦੇ ਦਿਓਰਾਂ ਨੂੰ, ਜੇਠਾਂ ਨੂੰ, ਬੱਚਿਆਂ ਨੂੰ, ਘਰ ਵਾਲੇ ਨੂੰ ਦੱਸਿਆ ਸੀ ਕਿ ਮੇਰੇ ਇਹਦੇ ਨਾਲ ਰਿਲੇਸ਼ਨ ਸੀ, ਪਰ ਪਹਿਲਾਂ ਸੀ, ਪਰ ਹੁਣ ਹੈ ਨਹੀਂ ਗੀ। ਉਹਨੇ ਦੱਸਿਆ, ਉਹ ਕਹਿੰਦੀ ਹੁਣ ਮੈਂ ਖਹਿੜਾ ਛੱਡ ਗਈ। ਪਰ ਉਹ ਇਨਸਾਨ ਸ਼ਖਸ ਇਹਨਾਂ ਦੇ ਘਰੇ ਧੱਕੇ ਨਾਲ ਆ ਰਿਹਾ ਸੀ, ਜਵਾਕ ਵੀ ਕਹਿ ਰਿਹਾ ਸੀ, ਤਲਾਹਾਂ ਵੀ ਦਿੱਤੀਆਂ ਚੌਂਕੀ ਦੇ ਵਿੱਚ ਜਾ ਕੇ, ਉਹ ਹਟ ਜਾਂਦਾ ਸੀ। ਉਸ ਤੋਂ ਬਾਅਦ ਫੇਰ ਜਾਣੀ ਕਿ ਆਉਂਦਾ ਰਹਿੰਦਾ ਸੀ। ਸੁਬਾਹ ਦਾ ਟਾਈਮ ਸੀ, ਜਾਣੀ ਕਿ ਸੁਬਾਹ ਜਦੋਂ ਬੱਚੇ ਸੁੱਤੇ ਪਏ ਸੀ ਤੇ ਉਹ ਦੁੱਧ ਲੈਣ ਜਾਂਦੀ ਹੈ ਮਾਤਾ, ਜ਼ਿਮੀਂਦਾਰਾਂ ਦੇ ਘਰੇ ਪੋਚੇ ਲਾਉਂਦੀ ਸੀ, ਤੇ ਜਾਣੀ ਕਿ ਉਸ ਸ਼ਖਸ ਨੇ ਜਾਣੀ ਕਿ ਜਦੋਂ ਦੁੱਧ ਲੈਣ ਜਾਂਦੀ ਹੈ ਸੁਬਾਹ, ਤੇ ਉਹਦੇ ਉੱਤੇ ਤੇਜ਼ ਧਾਰ ਹਥਿਆਰ ਜਿਵੇਂ ਕਿ ਖੰਜਰ ਦੇ ਨਾਲ ਉਸਦੇ ਵਾਰ ਕੀਤਾ, ਦੋਨਾਂ ਵੱਖੀਆਂ ਦੇ ਵਿੱਚ ਵਾਰ ਕੀਤਾ। ਪਰਿਵਾਰ ਨੂੰ ਘਰੇ ਆ ਕੇ ਕੋਈ ਦੱਸਦਾ ਕਿ ਤੁਹਾਡੀ ਭਰਜਾਈ ਦੇ ਜਾਣੀ ਕਿ ਉੱਥੇ ਮੌਤ ਹੋਈ ਪਈ ਹੈ, ਉਹਦੇ ਜਾਣੀ ਕਿ ਤੇਜ਼ ਧਾਰ ਨਾਲ ਹਥਿਆਰ ਦੇ ਨਾਲ ਲਹੂ ਨਾਲ ਲੱਥਪੱਥ ਹੋਈ ਗਈ ਹੈ। ਪਰਿਵਾਰ ਭੱਜ ਕੇ ਜਾਂਦਾ, ਉਸ ਨੂੰ ਚੱਕ ਕੇ ਜਾਣੀ ਕਿ ਸਰਕਾਰੀ ਹਸਪੀਟਲ ਕੋਟਕਪੂਰਾ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਜਾਣੀ ਕਿ ਉਹਨਾਂ ਨੇ ਇਹ ਕੋਸ਼ਿਸ਼ ਕਰ ਦਿੱਤਾ ਜਾਂਦਾ ਕਿ ਇਸ ਦੀ ਤਾਂ ਮੌਤ ਹੋ ਗਈ ਹੈ। ਉਸ ਤੋਂ ਬਾਅਦ ਉਹਨੂੰ ਜਾਣੀ ਕਿ ਫਰੀਦਕੋਟ ਵੀ ਰੈਫਰ ਕੀਤਾ ਜਾਂਦਾ। ਜਾਣੀ ਕਿ ਹੁਣ ਉਸ ਦਾ ਪੋਸਟਮਾਰਟਮ ਹੋ ਗਿਆ, ਹੁਣ ਅਗਲੀ ਕਾਰਵਾਈ ਪੁਲਿਸ ਕਰ ਰਹੀ ਹੈ। ਜਿਹੜੇ ਦੋਸ਼ੀ ਹੈ ਉਹਨਾਂ ਦੀ ਪੁਲਿਸ ਭਾਲ ਦੇ ਵਿੱਚ ਲੱਗੀ ਹੋਈ ਹੈ ਕਿ ਜਿਹੜੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਊਗਾ, ਸਲਾਖਾਂ ਦੇ ਪਿੱਛੇ ਜਾਣੀ ਕਿ ਭੇਜਿਆ ਜਾਊਗਾ ਜਿਨ੍ਹਾਂ ਨੇ ਜਾਣੀ ਕਿ ਇਹ ਕੰਮ ਕੀਤਾ। ਹੁਣ ਅੱਗੇ ਸਾਡੇ ਨਾਲ ਇਹ ਉਹਨਾਂ ਦੀ ਜਿਨ੍ਹਾਂ ਦੀ ਮੌਤ ਹੁੰਦੀ ਹੈ, ਇਹ ਉਹਨਾਂ ਦੀ ਨੂੰਹ ਆ। ਗੁੜੀਆ, ਕੀ ਲੱਗਦਾ ਜਦੋਂ ਸੁਬਾਹ ਮਾਤਾ ਜਾਂਦੀ ਹੈ ਤੁਸੀਂ ਉਦੋਂ ਉੱਠੇ ਸੀ ਤੇ ਸੁੱਤੇ ਪਏ ਸੀ?
ਨਹੀਂ ਜੀ, ਮੈਂ ਇਕੱਲੀ ਉੱਠੀ ਸੀ।
ਜੀ।
ਉਹ ਉੱਠੇ ਜਦੋਂ ਪਹਿਲਾਂ ਵਾਸ਼ਰੂਮ ਗਏ, ਕਿਉਂਕਿ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਕਰਕੇ ਉਹਨਾਂ ਦਾ ਪਿਸ਼ਾਬ ਕੰਟਰੋਲ ਨਹੀਂ ਹੁੰਦਾ।
ਹੂੰ
ਉਹ ਵਾਸ਼ਰੂਮ 'ਚ ਗਏ ਤੇ ਮੈਨੂੰ ਕਹਿੰਦੇ ਵੀ ਮੈਂ ਜਾਣਾ ਕੰਮ ਤੇ, ਪਹਿਲਾਂ ਮੈਨੂੰ ਡੋਲੂ ਧੋਣ ਦਿਓ, ਮੈਂ ਜਾਣਾ ਵਾ।
ਹੂੰ
ਉਹ ਸਿੱਧਾ ਇੱਧਰੋਂ ਚਲੇ ਗਏ। ਪਹਿਲਾਂ ਇੱਥੇ ਖੜੇ ਝਾਕੀ ਜਾਂਦੇ ਸੀ, ਉਹ ਮੇਰੀ ਬੇਟੀ ਵੱਲ ਝਾਕਦੇ ਸੀਗੇ।
ਹੂੰ ਹੂੰ
ਕਿਉਂਕਿ ਛੋਟੀ ਉਹਦਾ ਬਾਹਲਾ ਜ਼ਿਆਦਾ ਕਰਦੇ ਉਹ।
ਹੂੰ
ਅਤੇ ਰਾਤ ਨੂੰ ਵੀ ਉੱਦਣ ਵੀ ਕੋਠੇ ਵਾਲੀ ਝਾਕੀ ਗਏ ਇੱਥੇ ਖੜ੍ਹ ਕੇ, ਅਤੇ ਸ਼ਿਵ ਸਵੇਰੇ ਜਦੋਂ ਆਏ ਉਹ ਕੇਰਾਂ ਇਹਨਾਂ ਦੇ ਘਰੇ ਚਲੇ ਗਏ, ਜਾ ਜੂ ਕੋ ਉੱਧਰੋਂ ਸਿੱਧਾ ਚਲੇ ਗਏ।
ਹੂੰ
ਅਤੇ ਬਾਅਦ 'ਚ ਸਾਨੂੰ ਇੱਥੇ ਇੱਕ ਆਂਟੀ ਆਈ, ਉਹਨਾਂ ਨੇ ਦੱਸਿਆ, ਉਹ ਕਹਿੰਦੇ ਵੀ ਤੁਹਾਡੀ ਬੀਬੀ ਨੂੰ ਸੈੱਟ ਤਾਂ ਜਲਦੀ ਰਮਨ ਲੈ ਕੇ ਆਓ ਜਾ ਕੇ।
ਹੂੰ
ਇੱਥੋਂ ਘਰੇ ਜਦੋਂ ਗਏ ਸਾਨੂੰ ਪਤਾ ਲੱਗਿਆ, ਮੈਂ ਐ ਸਾਨੂੰ ਲੱਗਿਆ ਕਿ ਦਾਦੀ ਆ ਸਾਡੀ, ਅਸੀਂ ਫੋਨ ਲਾਇਆ, ਉਹ ਕਹਿੰਦੇ ਨਹੀਂ ਉਹ ਤਾਂ ਇੱਥੇ ਆ।
ਹੂੰ
ਫਿਰ ਮੰਮੀ ਨੂੰ ਜਦੋਂ ਬਾਹਰ 'ਚ ਲੈ ਕੇ ਆਉਂਦਾ ਉਦੋਂ ਪਤਾ ਲੱਗਿਆ ਸਾਡੀ ਮੰਮੀ ਆ। ਅਤੇ ਜਦੋਂ ਘਰੇ ਆਏ ਤਾਂ ਉਦੋਂ ਸਾਹ ਚੱਲਦੇ ਸੀ ਉਹਨਾਂ ਦੇ। ਮੈਂ ਪੁੱਛਿਆ, ਮੈਂ ਪਾਣੀ ਦੋ ਘੁੱਟਾਂ ਪਾਣੀ ਵੀ ਪੀਤਾ ਮੇਰੇ ਤੋਂ, ਅਤੇ ਮੈਂ ਪੁੱਛਿਆ, ਮੈਂ ਕਿਹਾ ਮੰਮੀ ਕੌਣ ਸੀ?
ਹੂੰ
ਮੈਂ ਕਿਹਾ ਗੋਰੇ ਸੀ?
ਹੂੰ
ਕਹਿੰਦੀ ਹਾਂ ਗੋਰੇ ਸੀ। ਇੰਨਾ ਹੀ ਕਹਿ ਕੇ ਬਸ ਉੱਥੇ ਦਮ ਛੱਡ ਗਏ ਉਹ।
ਜੀ। ਗੋ- ਅਹ ਗੋਰੇ ਨੂੰ ਤੁਸੀਂ ਵੀ ਜਾਣਦੇ ਸੀ?
ਹਾਂਜੀ, ਉਹ ਮੈਨੂੰ ਜਦੋਂ ਮੈਂ ਡੇਢ ਸਾਲ ਮੈਨੂੰ ਹੋਇਆ ਆਈ ਨੂੰ ਤੇ ਡੇਢ ਸਾਲ ਹੀ ਉਹ ਹੋਏ ਸੀ ਆਏ ਨੂੰ।
ਹੂੰ
ਉਹ ਵਾਹਵਾ ਟਾਈਮ ਤੋਂ ਜਦੋਂ ਮੈਂ ਆਈ ਸੀ ਉਦੋਂ ਤਾਂ ਆਏ ਨਹੀਂ ਕਿਤੇ। ਇੱਦੋਂ ਗਾਂਹ ਜਦੋਂ ਉਹਨੂੰ ਧਮਕੀਆਂ ਦਿੰਦਾ ਸੀ, ਉਹਨੇ ਮੈਨੂੰ ਦੱਸਿਆ, ਕਹਿੰਦੀ ਉਹ ਮੈਨੂੰ ਧਮਕੀਆਂ ਦਿੰਦਾ। ਮੈਂ ਕਿਹਾ ਵੀ ਤੂੰ ਘਰੇ ਰਹਿ, ਤੈਨੂੰ ਐਂ ਕਿੱਦਾਂ ਹੋ ਸਕਦਾ ਵੀ ਤੈਨੂੰ ਧੱਕੇ ਨਾਲ ਲੈ ਜੂਗਾ, ਐਂ ਨਹੀਂ ਮੈਂ ਕਿਹਾ ਲੈ ਕੇ ਜਾਂਦਾ ਤੈਨੂੰ, ਤੂੰ ਡਰਨਾ।
ਹੂੰ
ਉਹ ਕਹਿੰਦੀ ਮੈਂ ਕੰਮ ਕਰਨਾ, ਮੈਂ ਵੀ ਕਹਿੰਦੀ ਆਪਦਾ ਕੰਮ ਕਰਕੇ ਮੈਂ ਵੀ ਕੁਛ ਆਪਦਾ ਬਣਾਉਣਾ, ਆਪਦੀ ਕੁੜੀ ਦਾ ਬਣਾਉਣਾ।
ਹੂੰ
ਅਸੀਂ ਕਿਹਾ ਚੱਲ ਤੂੰ ਕੰਮ 'ਤੇ ਜਾਇਆ ਕਰ, ਤੈਨੂੰ ਐਂ ਕੀ ਆ, ਕੁਛ ਨਹੀਂ ਕਹਿੰਦਾ।
ਹੂੰ
ਉਹ ਆ ਕੇ ਤੰਗ ਕਰਦਾ ਸੀ, ਇੱਥੋਂ ਉੱਥੇ ਖੜ੍ਹ ਜਾਂਦਾ ਸੀ ਸਾਡੀ ਧਰਮਸ਼ਾਲਾ ਕੋਲ ਜਾ ਕੇ।
ਹੂੰ ਹੂੰ
ਜਦੋਂ ਖੜ੍ਹ ਜਾਂਦਾ ਸੀ, ਉਹ ਡਰਦੀ ਘਰੋਂ ਬਾਹਰ ਨਹੀਂ ਸੀ ਨਿਕਲਦੀ, ਪੈਰ ਨਹੀਂ ਸੀ ਪੱਟਦੀ ਹੁੰਦੀ। ਉਹ ਕਹਿੰਦੀ ਸੀ ਉਹ ਮੈਨੂੰ ਮਾਰੂਗਾ, ਮੇਰੇ ਮਾਰੂਗਾ।
ਹੂੰ ਹੂੰ
ਅਸੀਂ ਕਹਿੰਦੇ ਸੀ ਐਂ ਨਹੀਂ ਮਾਰਦਾ ਤੈਨੂੰ। ਉਹ ਫਿਰ ਜਦੋਂ ਧਮਕੀ ਉਹਨੂੰ ਫੋ ਕਈ ਵਾਰ ਮੇਰੇ ਘਰ ਵਾਲੇ ਦੇ ਫੋਨ 'ਤੇ ਵੀ ਕਈ ਵਾਰ ਪਤਾ ਨਹੀਂ ਕਿੱਥੋਂ ਨੰਬਰ ਲੈਂਦਾ ਸੀ, ਫੋਨ ਲਾਉਂਦਾ ਹੁੰਦਾ ਸੀ, ਧਮਕੀਆਂ ਦਿੰਦਾ ਹੁੰਦਾ ਸੀ।
ਹੂੰ
ਕਹਿੰਦਾ ਸੀ ਮੈਂ ਤੁਹਾਡੇ ਸਾਰੇ ਟੱਬਰ ਨੂੰ ਮਰਵਾ ਦੇਣਾ, ਤੁਹਾਨੂੰ ਮਰਵਾ ਦੇਣਾ, ਤੁਹਾਨੂੰ ਐਂ ਕਰ ਦੇਣਾ, ਜਿਉਂ ਕਰ ਦੇਣਾ, ਵਾਹਵਾ ਕੁਛ ਕਹਿੰਦਾ ਹੁੰਦਾ ਸੀ।
ਹੂੰ ਹੂੰ
ਉਹ ਡਰਦੀ ਪਹਿਲਾਂ ਹਟ ਗਈ ਸੀ, ਫਿਰ ਫਿਰ ਉਹ ਕੰਮ 'ਤੇ ਜਾਣ ਲੱਗ ਗਈ।
ਹੂੰ
ਫਿਰ ਉਹਨੇ ਚੌਂਕੀ 'ਚ ਇਤਲਾਹ ਦਿੱਤੀ, ਚੌਂਕੀ ਵਾਲਿਆਂ ਨੇ ਬਹੁਤ ਪੁੱਛ ਪੜਤਾਲ ਕੀਤੀ, ਉਦੋਂ ਫਿਰ ਹਟ ਗਿਆ ਸੀ। ਹੁਣ ਫਿਰ ਆਉਣ ਲੱਗ ਗਿਆ ਸੀ।
ਹੂੰ
ਉਹਦੇ ਕਰਕੇ ਉਹ ਡਰਦੀ ਬਹੁਤ ਹੁੰਦੀ ਸੀ। ਉਹ ਡਰਦੀ ਤਾਂ ਕਿਸੇ ਨੂੰ ਕੁਛ ਕਹਿੰਦੀ ਵੀ ਨਹੀਂ ਸੀ ਹੁੰਦੀ, ਡਰਦੀ ਬਹੁਤ ਹੁੰਦੀ ਸੀ।
ਜੀ
ਕਦੇ ਉਹਨੇ ਸਾਨੂੰ ਕਦੇ ਨਹੀਂ ਸਾਨੂੰ ਕਦੇ ਸਾਨੂੰ ਵੀ ਨਹੀਂ ਉਹਨੇ ਕੁਛ ਕਿਹਾ।
ਜੀ।
ਉਹਦਾ ਕਰਕੇ ਹੁਣ ਜਦੋਂ ਉਹ ਸਵੇਰੇ ਸਾਨੂੰ ਗਈ ਤਾਂ ਮੇਰੇ ਕੋਲ ਹੀ ਆ, ਅਤੇ ਉਹ ਪਾਣੀ ਪੂਣੀ ਭਰ ਕੇ ਚਲੀ ਗਈ। ਟੈਨਸ਼ਨ ਜਿਹੀ 'ਚ ਪਹਿਲਾਂ ਹੀ ਲੱਗਦੀ ਸੀ, ਉਹ ਚੁੱਪ ਕਰਕੇ ਇੱਥੋਂ ਚਲੀ ਗਈ।
ਹੂੰ
ਅਤੇ ਜਦੋਂ ਪਤਾ ਲੱਗਿਆ ਵੀ ਉਹਦੇ ਬਾਹਰ ਕੀਤੇ ਗਏ ਆ, ਫਿਰ ਘਰੇ ਉਹਨੂੰ ਪਾਣੀ ਪੂਣੀ ਪਿਆ, ਉਹਨੂੰ ਪੁੱਛਿਆ ਵੀ, ਕਹਿੰਦੀ ਹਾਂ ਉਹੀ ਸੀ।
ਹੂੰ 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 ਜੀ।
ਇਹ ਉਹ ਦਮ ਹੀ ਛੱਡ ਗਿਆ ਇੱਕਦਮ।
ਤੁਹਾਡੀ ਨੂੰਹ ਸੀ ਮਾਤਾ?
ਹਾਂਜੀ।
ਜੀ। ਪਰਿਵਾਰ ਦੇ ਵਿੱਚ ਗੱਲਬਾਤ ਕਰਦੇ ਰਹਿੰਦੇ ਸੀ, ਤੁਹਾਨੂੰ ਜਿਵੇਂ ਗੁੜੀਆਂ ਨੇ ਵੀ ਦੱਸਤਾ, ਚਲੋ ਚੰਗਾ ਸਮਾਂ ਮਾੜਾ ਸਮਾਂ ਆਉਂਦਾ, ਗਲਤੀਆਂ ਕਰ ਬਹਿੰਦਾ ਹਰੇਕ ਇਨਸਾਨ, ਗਲਤੀ ਹੋ ਜਾਂਦੀ ਹੈ। ਚੱਲ ਗਲਤੀ ਕਰਕੇ ਵੀ ਜਿਹੜਾ ਸੁਧਰ ਜੇ ਉਹ ਵੀ ਚਲੋ ਠੀਕ ਹੁੰਦਾ। ਉਹ ਦੱਸਤਾ ਸੀ ਉਹਨੇ ਘਰ ਦੇ ਵਿੱਚ ਵੀ ਮੈਂ ਪਹਿਲਾਂ ਗਲਤੀ ਕਰੀ ਹੈ, ਪਰ ਹੁਣ ਨਹੀਂ ਮੈਂ ਕਰਦੀ।
ਨਾ, ਹੁਣ ਆਂਹਦੀ ਵੀ ਮੈਂ ਕੋਈ ਗਲਤੀ ਨਹੀਂ ਕਰਦੀ, ਜਿਹੜੀ ਮੈਥੋਂ ਹੋ ਗਈ ਹੋ ਗਈ, ਮੈਂ ਆਪਦੇ ਪਰਿਵਾਰ 'ਚ ਹੁਣ ਰਹਿਣਾ ਚਾਹੁੰਦੀ ਹਾਂ।
ਹੂੰ
ਉਹ ਰਹਿਣ ਨਹੀਂ ਸੀ ਦਿੰਦਾ ਗਾ ਵੀ ਮੈਂ ਤੈਨੂੰ ਰਹਿਣ ਨਹੀਂ ਦੇਣਾ ਗਾ, ਵੀ ਮੈਂ ਤੈਨੂੰ ਵੀ ਵੀ ਮਾਰ ਦੇਣਾ।
ਹੂੰ ਹੂੰ
ਉਹ ਜਦੋਂ ਐ ਸਾਨੂੰ ਦੱਸਦੀ ਹੁੰਦੀ ਸੀ ਆ ਕੇ ਵੀ ਰਾਹ ਖੜ੍ਹੇ ਮੈਨੂੰ ਧਮਕੀ ਦਿੰਦਾ।
ਹੂੰ
ਅਸੀਂ ਸੋਚਣਾ ਵੀ ਚੱਲ ਵੀ ਐਵੇਂ ਭੌਂਕ ਕੇ ਉਹ ਹਟ ਜਾਂਦਾ, ਵੀ ਕੀ ਵੀ ਐਂ ਕਿਤੇ ਸਾਨੂੰ ਐਂ ਨਹੀਂ ਸੀ ਪਤਾ ਵੀ ਸਾਡੇ ਨਾਲ ਇੰਨੀ ਘਟਨਾ ਵਰਤ ਜੂਗੀ।
ਹੂੰ
ਅਸੀਂ ਸੋਚਣਾ ਨਾ ਵੀ ਸਾਡੀ ਕਿਹੜਾ ਕਿਸੇ ਨਾਲ ਦੁਸ਼ਮਣੀ ਹੈ, ਵੀ ਇਹਨੂੰ ਮਾਰ ਜੂਗਾ ਕੋਈ, ਵੀ ਚੱਲ ਮਾੜੀ ਮੋਟੀ ਕੋਈ ਕੁੜੀਆਂ ਬੁੜੀਆਂ ਦੀ ਮਾੜੀ ਊਚ ਨੀਚ ਹੋ ਗਈ ਅਤੇ ਚੱਲ ਹੁਣ ਇਹ ਵੀ ਸੁਧਰ ਗਈ ਹੈ।
ਹੂੰ ਹੂੰ
ਅਤੇ ਉਹਨੂੰ ਵੀ ਅਸੀਂ ਸਮਝਾ ਤਾ ਵੀ ਸਾਡੇ ਘਰੇ ਬਾਹਰ ਨਾ ਆਇਆ ਕਰ। ਚੌਂਕੀ ਵਾਲੇ ਨੇ ਵੀ ਸਮਝਾ ਤਾ, ਕਹਿੰਦਾ ਮੈਂ ਨਹੀਂ ਆਉਂਦਾ।
ਹੂੰ
ਮੁੜ ਕੇ ਆਉਣਾ ਫਿਰ ਸ਼ੁਰੂ ਹੋ ਜਾਂਦਾ ਸੀ।
ਜੀ।
ਹਾਂ।
ਜਿਹੜੇ ਪੰਜਾਬ ਦੇ ਵਿੱਚ ਮਰਨ ਮਰਾਉਣ ਦਾ ਜਾਣੀ ਕਿ ਸਿਲਸਿਲਾ ਬਹੁਤ ਜ਼ਿਆਦਾ ਵੱਧ ਰਿਹਾ। ਸਰਕਾਰ ਕਹਿ ਰਹੀ ਸੀ ਕਿ ਕੰਟਰੋਲ ਹੋਊਗਾ, ਪਿਛਲੀਆਂ ਸਰਕਾਰਾਂ ਨਾਲੋਂ ਜਾਣੀ ਕਿ ਤੁਹਾਨੂੰ ਕੁਝ ਬਦਲਾਅ ਮਿਲੂਗਾ। ਪੰਜਾਬ ਦੇ ਵਿੱਚ ਘਟਨਾ ਦਾ ਨਾਂ ਨਹੀਂ ਲੈ ਲਿਆ। ਦਿਨ ਦਿਹਾੜੇ ਜਾਣੀ ਕਿ ਲੋਕ ਸ਼ਰੇਆਮ ਜਾਣੀ ਕਿ ਤੇਜ਼ ਧਾਰ ਹਥਿਆਰਾਂ ਦੇ ਨਾਲ ਕਿਸੇ ਦਾ ਕਤਲ ਹੋ ਜਾਣਾ, ਇਹ ਵੀ ਕਿਹੜੀ ਦੁੱਖ ਦੀ ਗੱਲ ਹੈ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਕਮੈਂਟ ਦੱਸਿਓ ਕਿ ਜਿਹੜੇ ਇਸ ਪਰਿਵਾਰ ਨੇ ਆਪਦਾ ਦੁੱਖ ਸੁਣਾਇਆ ਕਿ ਜਿਹੜਾ ਸਾਡਾ ਮਾਤਾ ਸੀ ਸਾਡੀ, ਉਹਦੇ ਰਿਲੇਸ਼ਨ ਪਹਿਲਾਂ ਸੀਗੇ, ਪਰ ਉਦੋਂ ਬਾਅਦ ਉਹ ਛੱਡ ਜਾਂਦੀ ਹੈ, ਸੁਧਰ ਜਾਂਦੀ ਹੈ, ਤੇ ਉਸ ਤੋਂ ਬਾਅਦ ਜਾਣੀ ਕਿ ਉਹਨੇ ਆਪਦੇ ਪਰਿਵਾਰ ਨੂੰ ਵੀ ਦੱਸਿਆ ਸਾਰਾ ਵੀ ਮੇਰੇ ਰਿਲੇਸ਼ਨ ਸੀ ਪਰ ਹੁਣ ਨਹੀਂ।